ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆਰਟੀਕਲ ਕਲਰ ਬਹੁਤ ਸੋਹਣੇ ਲੈ ਕੇ ਆਏ, ਭੈਣਾਂ ਦੇ ਪਸੰਦ ਵੀ ਆਉਣਗੇ ਤੇ ਪ੍ਰਾਈਸ ਵੀ ਬਹੁਤ ਘੱਟ ਰਹਿਣ ਵਾਲਾ ਸਾਰੇ ਸੂਟਾਂ ਦਾ। ਵਰਕ ਪ੍ਰਾਈਜ਼ ਵਿਦ ਦੁਪੱਟਾ ਸਾਰਾ ਕੁਛ ਹੀ ਆਪਾਂ ਲਾਤਾ ਜੀ, ਵਿਦਆਊਟ ਕੁਛ ਨਹੀਂ ਹੋਣਾ ਇਹਦੇ ਵਿੱਚ ਤੇ ਵਰਕ ਪ੍ਰਾਈਜ਼ ਹੋਊਗਾ। ਨਾਲ ਹੀ ਆਪਾਂ with work, with stuff, with dupatta ਤੁਹਾਨੂੰ ਸੂਟ ਦਿਖਾਉਂਦੇ ਹਾਂ ਖੋਲ੍ਹ ਕੇ ਜੀ। ਇਹ ਆਪਾਂ ਸਟਿਚਿੰਗ, ਵਿਦਆਊਟ ਸਟਿਚਿੰਗ ਦਾ ਪ੍ਰਾਈਜ਼ ਲਿਖਿਆ ਹੋਇਆ ਜੀ ਤੇਈ ਸੌ ਜੀ, ਵਿਦ ਦੁਪੱਟਾ ਜੀ। ਇਹਦੇ ਤਾਂ ਆਪਾਂ ਜਿਹੜਾ ਪ੍ਰਾਈਜ਼ ਤੇਈ ਸੌ ਲਿਖਿਆ ਹੋਇਆ ਤੇ ਬਹੁਤ ਸੋਹਣਾ ਸੂਟ ਹੈ ਹਨਾ। ਤੇ ਤੁਸੀਂ ਇਹਨੂੰ ਸਟਿਚਿੰਗ ਕਰਾਉਣਾ ਤਾਂ ਵੇਖੋ ਆਪਾਂ ਕਿੰਨੀ ਸੋਹਣੀ ਸਟਿਚਿੰਗ ਦੇ ਨਾਲ ਆਪਾਂ ਤੁਹਾਨੂੰ ਇਹ ਸੂਟ ਰੈਡੀ ਕਰਕੇ ਦਿਖਾਇਆ। ਤੇ ਪ੍ਰਾਈਜ਼ ਆਪਣੇ ਬਹੁਤ ਘੱਟ ਰਹਿਣਗੇ। ਜਿਹੜੇ ਆਪਾਂ ਸੂਟਾਂ ਦੇ ਪ੍ਰਾਈਜ਼ ਤੁਸੀਂ ਹਰ ਬੁਟੀਕ ਤੋਂ, ਤੁਸੀਂ ਜਿਹੜੇ ਤੋਂ ਬੁਟੀਕ ਤੋਂ, ਕਿਸ ਤੋਂ ਵੀ ਤੁਸੀਂ ਤਿਆਰ ਕਰਾਉਂਦੇ ਹਨਾ, ਕਿੰਨਾ ਕਿੰਨਾ ਰੇਟ ਪੈ ਜਾਂਦਾ। ਇੰਨਾ ਨਾ ਪ੍ਰਾਈਜ਼ ਤਾਂ ਤੁਹਾਡਾ ਸੂਟਾਂ ਦੇ ਤੁਹਾਨੂੰ ਇੱਥੇ ਪ੍ਰਾਈਜ਼ ਨਹੀਂ ਘੱਟ ਪਊਗਾ, ਵੱਧ ਪਊਗਾ ਜੀ, ਸੋਰੀ, ਵੱਧ ਨਹੀਂ ਪੈਣਾ ਪ੍ਰਾਈਜ਼। ਤੇ ਜਿਹੜਾ ਆਪਣੇ ਘੱਟ ਘੱਟ ਪ੍ਰਾਈਜ਼ ਦੇ ਵਿੱਚ ਆਪਾਂ ਸੂਟ ਰੈਡੀ ਕਰਕੇ ਲੈ ਕੇ ਆਏ ਹਾਂ ਤੇ ਤੁਹਾਨੂੰ ਦੁਪੱਟਾ ਵੀ ਦਿਖਾਉਂਦੇ ਹਾਂ। ਟਾਈ ਐਂਡ ਡਾਈ ਦੁਪੱਟਾ ਆਪਾਂ ਤਿਆਰ ਕੀਤਾ ਇਹਦੇ ਨਾਲ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ। ਜਿਹੜਾ ਇਹ ਸੂਟ ਇੰਨਾ ਸੋਹਣਾ ਬਣਿਆ ਹੋਇਆ ਨਾ ਤੇ ਪ੍ਰਾਈਜ਼ ਵੀ ਬਹੁਤ ਘੱਟ ਆ ਹਨਾ। ਤੇ ਐਵੇਂ ਦੇ ਸੂਟ ਤੁਸੀਂ ਰੈਡੀ ਕਰਵਾਉਣੇ ਆ ਤੇ ਆਪਣੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ ਤੇ ਤੁਸੀਂ ਸਾਡੇ ਨਾਲ ਕੰਟੈਕਟ ਹੋਏ ਨੰਬਰਾਂ ਤੇ ਮੈਸੇਜ ਕਾਲ ਕਰੋ ਜੀ। ਤੇ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਹਾਂ। ਮਹਿੰਦੀ ਸ਼ੇਡ ਦੇ ਵਿੱਚ ਸੂਟ ਹੈ ਜਿਹੜਾ, ਉੱਪਰ ਆਪਣਾ ਫਲਾਵਰ, ਸਾਰੀ ਸ਼ਰਟ ਦੇ ਉੱਪਰ ਫਲਾਵਰ ਕੀਤੇ ਹੋਏ ਆ ਤੇ ਬਾਜੂ ਤੇ ਪੌਂਚੇ ਰੈਡੀ ਕੀਤੇ ਹੋਏ, ਹੈਵੀ ਪੌਂਚੇ, ਹੈਵੀ ਬਾਜੂ ਹੈ ਜੀ। ਆਹ ਦੇਖੋ, ਤੁਹਾਨੂੰ ਅਸੀਂ ਦੁਪੱਟਾ ਵੀ ਖੋਲ੍ਹ ਕੇ ਦਿਖਾਵਾਂਗੇ ਤੇ ਬਾਜੂ ਪੌਂਚੇ ਚੈੱਕ ਕਰੋ ਜੀ, ਕਿੰਨੀ ਸੋਹਣੀ ਫਿਨਿਸ਼ਿੰਗ ਇਹਦੀ, ਵਰਕ ਚੈੱਕ ਕਰੋ ਤੇ ਸਾਰਾ ਕੰਮ ਜਿਹੜਾ ਆਪਣਾ ਹੋਇਆ ਹੋਇਆ ਜੀ ਇਹਦੇ ਸਾਰੀ ਸ਼ਰਟ ਦੇ ਉੱਪਰ ਤੇ ਹੈਵੀ ਹੈਵੀ ਸ਼ਰਟ ਆਪਾਂ ਬਣ ਤਿਆਰ ਹੋਇਆ ਜਿਹੜਾ ਸੂਟ ਜੀ ਬਹੁਤ ਸੋਹਣਾ ਲੱਗ ਰਿਹਾ ਤੇ ਪ੍ਰਾਈਸ ਬਹੁਤ ਹਨਾ ਘੱਟ ਹੈ। ਤੇ ਜਿਹੜਾ ਤੁਸੀਂ ਇੱਕ ਹੋਰ ਸੂਟ ਆਰੀ ਵਰਕ ਦੇ ਵਿੱਚ ਰੱਖਿਆ, ਇਹ ਆਪਾਂ ਆਰੀ ਵਰਕ ਦਾ ਜੀ ਮਸ਼ੀਨ ਦੇ ਵਿੱਚ ਕੀਤਾ। ਕਈ ਵਾਰ ਭੈਣਾਂ ਐਂ ਨਾ ਸਮਝ ਲੈਣ ਵੀ ਆਰੀ ਵਰਕ ਹੀ ਕੀਤਾ, ਇਹ ਆਰੀ ਵਰਕ ਮਸ਼ੀਨੀ ਵਰਕ ਦੇ ਵਿੱਚ ਹੋ ਜਾਂਦਾ ਜੀ। ਇਹ ਸੂਟ ਜੀ ਆਰੀ ਵਰਕ ਦਾ ਤਿਆਰ ਕੀਤਾ ਆਪਾਂ, ਇਹਨੂੰ ਆਪਾਂ ਵੀ ਹੈਂਡ 'ਚ ਵੀ ਕਰਾ ਸਕਦੇ। ਇਹ ਪਸ਼ਮੀਨਾ ਜੀ, ਸ਼ਿਮਰ ਪਸ਼ਮੀਨਾ ਡਬਲ ਟੋਨ ਦੇ ਵਿੱਚ ਜਿਹੜਾ ਸੂਟ, ਡਬਲ ਟੋਨ ਵੀ ਕਹਿੰਦੇ ਆ, ਪਸ਼ਮੀਨਾ ਸ਼ਿਮਰ ਪਸ਼ਮੀਨਾ ਵੀ ਕਹਿੰਦੇ ਆ। ਸ਼ਿਮਰ ਪਸ਼ਮੀਨੇ 'ਚ ਸੂਟ ਰੈਡੀ ਕੀਤਾ ਆਪਾਂ ਆਰੀ ਵਰਕ ਦਾ। ਅਗਲਾ ਸੂਟ ਤੁਹਾਨੂੰ ਦਿਖਾਉਂਦੇ ਹਾਂ ਜੀ, ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਪਸ਼ਮੀਨੇ 'ਚ ਕੀਤਾ ਤੇ ਇਹ ਪਸ਼ਮੀਨੇ 'ਚ ਆਪਾਂ ਮੈਚਿੰਗ ਸੂਟ ਕੀਤਾ, ਪੌਂਚੇ ਤੇ ਤੇ ਬਾਜੂ ਤੇ ਵਰਕ ਹੀ ਇਹਦਾ ਜੀ। ਤੇ ਤੁਸੀਂ ਆ ਜਿਹੜਾ ਪੌਂਚੇ ਤੇ ਆਪਾਂ ਲਹਿਰ ਬਣਾਈਆਂ ਹੋਈਆਂ, ਇਹ ਤੁਸੀਂ ਸ਼ਰਟ ਦੇ ਨੀਚੇ ਵੀ ਕਰਵਾ ਸਕਦੇ ਆ। ਪੌਂਚੇ ਤੇ ਵੀ ਆਪਾਂ ਨੂੰ ਸਮਾਰਨਾ ਨਹੀਂ ਪੈਂਦਾ, ਤਾਂ ਕਰਕੇ ਪੌਂਚੇ ਆਪਾਂ ਐਵੇਂ ਬਣਾ ਦਿੰਦੇ ਹੁੰਦੇ ਹਾਂ। ਤੇ ਨਾਲ ਤੁਸੀਂ ਦੁਪੱਟਾ ਵੇਖੋ, ਟਾਈ ਐਂਡ ਡਾਈ ਦਾ ਤਿੰਨ ਸ਼ੇਡ ਆਪਾਂ ਦੁਪੱਟਾ ਤਿਆਰ ਕੀਤਾ, ਮੈਚਿੰਗ ਸੂਟ ਹੈ ਪਸ਼ਮੀਨੇ 'ਚ ਜੀ, ਇਹ ਪਸ਼ਮੀਨਾ ਜੀ। ਤੇ ਆਹ ਆਪਾਂ ਕੀਤਾ ਜੀ ਛੂਈ ਮੁਈ ਜੋਰਜੱਟ ਦੇ ਵਿੱਚ ਸੂਟ ਰੈਡੀ ਕੀਤਾ। ਆ ਤੁਹਾਨੂੰ ਦਿਖਾਉਂਦੇ, ਚੈੱਕ ਵਾਲੀ ਜੋਰਜੱਟ ਹੁੰਦੀ ਜਿਹੜੀ ਛੂਈ ਮੁਈ, ਤੇ ਇਹ ਵੀ ਪ੍ਰਾਈਜ਼ ਬਹੁਤ ਘੱਟ ਹੈ। ਇਹ ਆਪਾਂ ਜਿਹੜਾ ਪ੍ਰਾਈਜ਼ ਮੈਂਸ਼ਨ ਕੀਤਾ ਹੋਇਆ ਜੀ ਵਿਦਆਊਟ ਦੁਪੱਟੇ ਤੋਂ ਕੀਤਾ ਹੋਇਆ, ਕਿਤੇ ਭੈਣਾਂ ਆਉਣਾ ਸਮਝਣ ਦੁਪੱਟਾ ਦੇ ਨਾਲ। ਇੱਕ ਹਲਕੇ ਜਿਹੇ ਵਰਕ ਦੇ ਵਿੱਚ ਆਪਾਂ ਸੂਟ ਹੋਰ ਰੈਡੀ ਕੀਤਾ ਜੀ, ਅੱਠ ਸੌ ਪ੍ਰਾਈਜ਼ ਦਾ, ਬਹੁਤ ਘੱਟ ਪ੍ਰਾਈਜ਼ ਹੈ। ਜਿਵੇਂ ਭੈਣਾਂ ਡੇਲੀ ਜੋਬ ਵਗੈਰਾ ਵੀ ਜਾਂਦੀਆਂ ਹਨਾ, ਹਲਕੇ ਜਿਹੇ ਵਰਕ ਜੇ ਵੀ ਸੋਹਣੇ ਲੱਗਦੇ ਆ। ਤੇ ਇਹ ਘੇਰੇ ਬਾਜੂ ਤੇ ਵਰਕ ਮਿਲੂਗਾ ਤੁਹਾਨੂੰ ਜੀ। ਇਹ ਵੀ ਬਹੁਤ ਸੋਹਣਾ ਸੂਟ ਆ, ਤੁਸੀਂ ਇਹ ਵੀ ਆਪਾਂ ਤੋਂ ਤਿਆਰ ਕਰਾ ਸਕਦੇ ਆ, ਇਹਦੇ ਆਰਡਰ ਦੇ ਸਕਦੇ ਆ। ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ, ਪੀਚ ਕਲਰ ਸੂਟ ਹੈ ਜੀ, ਤੁਹਾਨੂੰ ਬਣਦਾ ਸੂਟ ਵੀ ਦਿਖਾਇਆ ਸੀ ਨਾ ਆਪਾਂ। ਇਹ ਆਪਾਂ ਕੰਪਿਊਟਰ ਮਸ਼ੀਨ ਤੇ ਰੈਡੀ ਕੀਤਾ ਸੀ। ਕੋਈ ਸੂਟ ਆਪਾਂ ਕੰਪਿਊਟਰ ਮਸ਼ੀਨ ਤੇ ਵੀ ਰੈਡੀ ਕਰ ਦਿੰਦੇ ਹਾਂ।
ਫਿਨਿਸ਼ਿੰਗ ਦੀ ਚੈੱਕ ਕਰ ਸਕਦੇ ਹੋ ਤੁਸੀਂ ਨਾ, ਫਿਨਿਸ਼ਿੰਗ ਬਹੁਤ ਸੋਹਣੀ ਆਈ ਹੋਈ ਆ ਤੇ ਪ੍ਰਾਈਸ ਵੀ ਬਹੁਤ ਘੱਟ ਹੈ ਜੀ। ਪੰਦਰਾਂ ਸੌ ਦਾ ਤੁਹਾਨੂੰ ਵਿਦ ਵਰਕ ਵਿਦ ਸਟੱਫ ਤੁਹਾਨੂੰ ਪੰਦਰਾਂ ਸੌ ਦਾ ਮਿਲੂਗਾ ਜੀ ਤੇ ਵਿਦਆਊਟ ਦੁਪੱਟਾ ਮਿਲੂਗਾ। ਭੈਣਾਂ ਵੀ ਦੁਪੱਟਾ ਨਾ ਵਿੱਚ ਸਮਝ ਲੈਣ। ਤੁਹਾਨੂੰ ਸੂਟ ਦਿਖਾਏ ਹੋਏ ਜੀ, ਦੁਪੱਟੇ ਸਨੇ ਦਿਖਾਏ ਹੋਏ, ਦੁਪੱਟੇ ਨਾਲ ਮਿਲਣਗੇ। ਜੇ ਵਿਦਆਊਟ ਦੁਪੱਟਾ ਦਿਖਾਏ ਗਏ ਤਾਂ ਵਿਦਆਊਟ ਦੁਪੱਟੇ ਮਿਲਣਗੇ ਤੇ ਆਪਾਂ ਜਿਵੇਂ ਦਿਖਾਏ ਗਏ ਤੁਹਾਨੂੰ ਸੂਟ ਜੀ, ਉਵੇਂ ਰੈਡੀ ਮਿਲਣਗੇ। ਕਈ ਵਾਰੀ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਦਿਖਾਉਂਦੇ ਹੋ ਦਿਖਾਉਂਦੇ ਹੋਰ ਹੈ ਵੀ ਆਹ ਹੋਰ ਜਾਂਦਾ ਹਨਾ, ਐਵੇਂ ਨਹੀਂ ਹੋਊਗਾ ਜੀ। ਆਪਣਾ ਜਿਹੜਾ ਸੂਟ ਤੁਹਾਨੂੰ ਦਿਖਾਇਆ ਜਾਊਗਾ, ਤੁਹਾਨੂੰ ਉਵੇਂ ਰੈਡੀ ਮਿਲੂਗਾ। ਡਿੱਟੋ ਤੁਹਾਨੂੰ ਸੂਟ ਉਵੇਂ ਰੈਡੀ ਮਿਲੂਗਾ, ਜਿਵੇਂ ਪੌਂਚੇ, ਬਾਜੂ ਤੇ ਫੈਬਰਿਕ ਵੀ ਤੁਹਾਨੂੰ ਵਧੀਆ ਮਿਲੂਗਾ। ਫੈਬਰਿਕ ਦੇ ਵਿੱਚ ਕੋਈ ਲਾਂਭਾ ਨਹੀਂ ਆਊਗਾ ਜੀ ਤੁਹਾਨੂੰ। ਤੁਸੀਂ ਇੱਕ ਵਾਰ ਤੁਸੀਂ ਜ਼ਰੂਰ ਰੈਡੀ ਕਰਵਾਓ ਜੀ। ਤੁਸੀਂ ਇੱਕ ਸੂਟ ਰੈਡੀ ਕਰਵਾ ਕੇ ਦੇਖ ਲਓ, ਤੁਹਾਨੂੰ ਆਪ ਹੀ। ਜਿਹੜੇ ਹੁਣ ਸਾਡੇ ਆਪਣੇ ਪਹਿਲਾਂ ਵਾਲੇ ਪੁਰਾਣੇ ਕਸਟਮਰ ਜੁੜੇ ਹੋਏ ਆ ਜੀ ਹਨਾ, ਤੇ ਬਹੁਤ ਭੈਣਾਂ ਆਪਾਂ ਤੋਂ ਸੂਟ ਰੈਡੀ, ਬਹੁਤ ਪੁਰਾਣੇ ਆਪਣੇ ਤੋਂ ਕਸਟਮਰ ਜੁੜੇ ਹੋਏ ਜੀ, ਤਿੰਨ ਤਿੰਨ ਚਾਰ ਚਾਰ ਸਾਲਾਂ ਦੇ ਆਪਣੇ ਨਾਲ ਜੁੜੇ ਹੋਏ ਹਨਾ, ਤੇ ਬਹੁਤ ਆਪਾਂ ਤੋਂ ਸੂਟ ਜਿਹੜੇ ਰੈਡੀ ਕਰਵਾਉਂਦੇ ਆ। ਤੇ ਜਿਹੜੇ ਆਪਣੇ ਨਿਊ ਜੁੜੇ ਹੋਏ ਆ, ਉਹ ਵੀ ਇੱਕ ਵਾਰ ਸੂਟ ਰੈਡੀ ਕਰਵਾ ਲੈਣ ਤਾਂ ਵਾਰ-ਵਾਰ ਆਪਾਂ ਤੋਂ ਸੂਟ ਰੈਡੀ ਕਰਵਾਉਂਦੇ। ਪਹਿਲਾਂ ਉਹਨਾਂ ਨੇ ਗਰਮੀ ਵਾਲੇ ਕਰਵਾਏ ਸੀ, ਹੁਣ ਆਪਾਂ ਤੋਂ ਸਰਦੀ ਵਾਲੇ ਕਰਵਾ ਰਹੇ ਆ ਤੇ ਪ੍ਰਾਈਜ਼ ਵੀ ਆਪਣਾ ਬਹੁਤ ਘੱਟ ਹੁੰਦਾ ਜੀ। ਤੁਸੀਂ ਪ੍ਰਾਈਜ਼ ਦੇਖ ਚੈੱਕ ਕਰ ਸਕਦੇ ਆ। ਤੇ ਆ ਜਿਹੜਾ ਘੇਰੇ ਤੇ ਤੇ ਬਾਜੂ ਤੇ ਵਰਕ ਤੁਹਾਨੂੰ ਅੱਠ ਸੌ ਦਾ ਸੂਟ ਮਿਲੂਗਾ ਜੀ। ਕਲਰ ਵਿੱਚ ਤੁਸੀਂ ਕਿਸੇ 'ਚ ਕਸਟਮਾਈਜ਼ ਕਰਵਾ ਸਕਦੇ ਆ, ਉਸੇ ਕਲਰ ਵਿੱਚ ਆਪਾਂ ਰੈਡੀ ਕਰਕੇ ਦੇਵਾਂਗੇ। ਤੇ ਆਹ ਸੂਟ ਦਾ ਵੀ ਆਪਾਂ ਪ੍ਰਾਈਜ਼ ਬਹੁਤ ਘੱਟ ਰੱਖਿਆ ਹੋਇਆ ਜੀ। ਇਹ ਵੀ ਵਿਦਆਊਟ ਦੁਪੱਟਾ ਜੀ, ਤੇਰਾਂ ਸੌ ਪ੍ਰਾਈਜ਼ ਦਾ ਵਿੱਚ ਇਹ ਹੈਗਾ ਜੀ। ਗਲਾਸ ਸਿਲਕ ਤੇ ਆਪਾਂ ਰੈਡੀ ਕੀਤਾ ਸੂਟ, ਗਲਾਸ ਸਿਲਕ ਤੇ ਸੂਟ ਰੈਡੀ ਕੀਤਾ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਾ ਸਕਦੇ ਆ ਤੇ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਤੇ ਵਰਕ ਉਸੇ ਫੈਬਰਿਕ ਤੇ ਆਪਾਂ ਕਰਕੇ ਦੇਵਾਂਗੇ ਜਿਹੜੇ ਤੁਸੀਂ ਚਾਹੋਗੇ ਤੇ ਆਪਣੇ ਫੈਬਰਿਕ ਦਾ ਕੋਈ ਲਾਂਭਾ ਨਹੀਂ ਆਊਗਾ। ਸਾਰੇ ਸੂਟ ਆਪਣੇ ਜਿਹੜੇ ਤੁਹਾਨੂੰ ਦਿਖਾਤੇ ਜੀ। ਜਿਹੜਾ ਫਰੋਜੀ ਕਲਰ ਦਾ ਕੀਤਾ ਹੋਇਆ ਤੇ ਇਹਦਾ ਪ੍ਰਾਈਸ ਤੁਸੀਂ ਚੈੱਕ ਕਰ ਸਕਦੇ ਹੋ ਨਾ, ਪ੍ਰਾਈਸ ਚੌਦਾਂ ਸੌ ਪ੍ਰਾਈਸ ਦੇ ਵਿੱਚ ਜੀ ਆਪਾਂ ਕੀਤਾ ਖਾਦੀ ਮਸਲੀਨ ਤੇ। ਜਿਹੜੇ ਸੂਟ ਆਪਾਂ ਰੈਡੀ ਕੀਤੇ ਆ, ਉਹਦੇ ਵਿੱਚ ਮੈਂ ਕਈ ਵਾਰ ਦੱਸਣਾ ਭੁੱਲ ਗਈ ਕਿਹੜਾ ਫੈਬਰਿਕ ਸੀ, ਤੇ ਤੁਸੀਂ ਸਾਨੂੰ ਮੈਸੇਜ ਕਰਕੇ ਮੈਸੇਜ ਕਰ ਸਕਦੇ ਆ। ਤੇ ਆਪਾਂ ਜਿਹੜਾ ਆਪਣੇ ਪ੍ਰਾਈਜ਼ ਤੁਹਾਨੂੰ ਦੱਸੇ ਗਏ ਆ, ਇਹ ਆਪਣਾ ਵਿਦ ਦੁਪੱਟੇ, ਵਿਦਆਊਟ ਦੁਪੱਟਾ ਦੱਸੇ ਗਏ ਆ ਜੀ ਤੇ ਵਿਦ ਵਰਕ ਵਿਦ ਸਟੱਫ ਜੀ। ਕਈ ਵਾਰੀ ਭੈਣਾਂ ਕਹਿ ਦਿੰਦੀਆਂ ਕਿਤੇ ਵਰਕ ਪ੍ਰਾਈਜ਼ ਤਾਂ ਨਹੀਂ ਨਾ ਲਿਖਿਆ। ਇਹ ਜੀ ਵਰਕ ਪ੍ਰਾਈਜ਼ ਨਹੀਂ, ਇਹ ਤੁਸੀਂ ਜੇ ਇਕੱਲਾ ਵੀ ਵਰਕ ਵੀ ਕਰਾਉਣਾ, ਤੁਸੀਂ ਵਰਕ ਵੀ ਕਰਾ ਸਕਦੇ। ਜੇ ਤੁਸੀਂ ਆਪ ਦਾ ਫੈਬਰਿਕ ਭੇਜਣਾ ਤਾਂ ਤੁਸੀਂ ਆਪ ਦਾ ਫੈਬਰਿਕ ਹੀ ਭੇਜ ਸਕਦੇ ਆ ਤੇ ਆਪਣੇ ਤੋਂ ਵਰਕ ਦਾ ਪ੍ਰਾਈਜ਼ ਤੁਸੀਂ ਅਲੱਗ ਪੁੱਛ ਸਕਦੇ ਆ ਮੈਸੇਜ ਕਰਕੇ ਜੀ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਜੀ ਹੋਰ ਸੂਟ ਰੈਡੀ ਕੀਤਾ ਜੀ ਚਾਕਾਂ ਤੇ ਤੇ ਬਾਜੂ ਤੇ। ਇਹਨੂੰ ਤੁਸੀਂ ਘੇਰੇ ਤੇ ਵੀ ਕਰਾ ਸਕਦੇ ਆ ਤੇ ਇਹ ਆਪਾਂ ਚਾਕਾਂ ਤੇ ਤੇ ਬਾਜੂ ਤੇ ਕੀਤੀ। ਬੇਲ ਬਹੁਤ ਪਸੰਦ ਆਈ ਭੈਣਾਂ ਨੂੰ, ਆਪਾਂ ਬਹੁਤ ਸੂਟ ਰੈਡੀ ਕਰਦੇ ਇਹਦੇ 'ਚ। ਇਹ ਚਾਕਾਂ ਤੇ ਵੀ ਕੀਤੀ ਹੋਈ ਤੇ ਬਾਜੂ ਤੇ ਵੀ ਕੀਤੀ ਹੋਈ ਹੈ ਤੇ ਤੁਸੀਂ ਇਹਨੂੰ ਘੇਰੇ ਤੇ ਤੇ ਬਾਜੂ ਤੇ ਵੀ ਕਰਾ ਸਕਦੇ ਆ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਗੇ ਵੀਡੀਓ ਸ਼ੇਅਰ ਕਰ।